ਕਰਦੇ ਕਮੈਂਟ ਕਹਿ ਕੇ ਹੀਰ ਚੋਬਰਾ ਵੇ ਹੀਰ ਚੋਬਰਾ।
ਕਿਹੜਾ ਭੈਣ ਚੋਦ ਕਹਿੰਦਾ?
ਤੇ ਮੈਡਮ ਜੀ, ਤੁਹਾਨੂੰ ਕਿੰਨਾ ਚੰਗਾ ਲੱਗਦਾ ਹੈ ਅੰਮ੍ਰਿਤਸਰ ਵਾਸੀਆਂ ਨੂੰ ਸਵਾਦ ਦੇ ਕੇ ਤੁਸੀਂ ਮੁੜ ਕੇ ਗਾਇਬ ਹੋਏ ਨੇ?
ਨਹੀਂ ਨਹੀਂ।
ਭੈਣ ਦੇ ਯਾਰਾ, ਕੀ ਕਹਿਣ ਦਿਆ?
ਜੀ ਦੋਸਤੋ, ਅੱਜ ਆਪਾਂ ਤੁਹਾਨੂੰ ਖਵਾਉਣ ਚੱਲੇ ਫੁੱਦੀ ਛੱਲੀ। ਮੈਂ ਮਿੱਤਰੋ ਪੂਰਾ
ਭੈਣ ਦੇ ਯਾਰਾ, ਕੀ ਕਹਿਣ ਦਿਆ?
ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਮੈਨੂੰ ਪੂਰੀ ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਵੀਡੀਓ ਨੂੰ ਕਰ ਲਓ ਜਲਦੀ ਜਲਦੀ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
तो चलिए शुरू करते हैं।
ਲੱਗਦਾ ਇਹਦੇ ਪਿੱਛੇ ਫਸਿਆ ਕੁਝ। ਜੇ ਹੈਪੀ ਰਾਏਕੋਟੇ ਨੇ ਦੇਖ ਲਿਆ, ਸਹੁੰ ਲੱਗੇ ਉਹਨੇ ਗਾਣਾ ਡਿਲੀਟ ਕਰ ਦੇਣਾ। ਸਰਕਾਰਾਂ ਨੇ ਮਰਵਾ ਦੇਣਾ ਬਾਈ ਤੈਨੂੰ ਹੁਣ। ਦਿਲ ਕਰਦਾ ਜਿਹੜੇ ਪਿੱਛੇ ਮਿੱਟੀ ਪਈ ਆ ਤੈਨੂੰ ਉਹਦੇ ਵਿੱਚ ਹੀ ਦੱਬ ਦੇਵਾਂ। ਲੱਛਣ ਦੇਖ ਕੀ ਕਰਦਾ। ਇਹਨਾਂ ਨੂੰ ਦੇਖ ਕੇ ਮੇਰਾ ਦਿਲ ਕਰਦਾ ਇੰਸਟਾਗ੍ਰਾਮ ਡਿਲੀਟ ਕਰ ਦੇਵਾਂ।
ਜੀ ਦੋਸਤੋ, ਅੱਜ ਆਪਾਂ ਤੁਹਾਨੂੰ ਖਵਾਉਣ ਚੱਲੇ ਫੁੱਦੀ ਛੱਲੀ। ਮੈਂ ਮਿੱਤਰੋ ਪੂਰਾ
ਭੈਣ ਦੇ ਯਾਰਾ, ਕੀ ਕਹਿਣ ਦਿਆ?
ਟੈੜੀ ਤਾਂ ਇਹਨਾਂ ਦੀ ਭੁੱਡੀ ਛੱਲੀ ਦੀ ਦਲਦੀ ਦੇ ਦੂਰ ਦੂਰ ਤੋਂ ਮਸ਼ਹੂਰ ਆ। ਪਹਿਲਾਂ ਪਾਉ ਨੇ ਲਾਈ ਪੂਰੀ ਛੇਲੀ, ਛਿੱਲ ਲਾ ਤੇ ਹੁਣ ਭੁੱਡੀ ਛੱਲੀ ਨੂੰ ਤਰਨ ਲੱਗੇ
ਉਹ ਭਰਾਵਾ, ਇਹ ਕੀ ਕਹੀ ਜਾਂਦਾ ਵਾ?
ਤਾਲਤ ਚ ਪੂਰੀ ਧਰਮ ਅੰਧਾਰੇ ਜੀ ਬਾਰੀ ਛੱਲੀ ਤੇ ਛੱਲੀ ਹੋਣੇ ਤੇ ਲੱਡੂ ਵੀ ਪੂਰੀ ਤਾਲਤ। ਮੈਂ ਤਾਂ ਪੂਰੀ ਟੈੜੀ ਤਨੇ ਹੁਣ ਉਹ ਵੀ ਤਨੀ ਧਰਮ ਧਰਮ ਹੋਤੇ ਹੁਣ ਨਿਕਲੂ ਵੀ ਬਾਹਰ ਤਨੀ ਮਿੱਤਰੋ ਸ਼ਾਇਦ ਤਾਲੋ ਪੱਥੀ ਨਾਲ ਝੂਟੇ ਹੁੰਦੀਆਂ ਅੰਧਾਰਿਆਂ ਚ ਪੂਰੀ ਧਰਮ ਜੀ ਤਨੇ ਛੱਲੀ ਦੇ ਲਾਏ ਉੱਤੇ ਨਿੰਬੂ ਦੇ ਨਾਲ ਜੀ ਪੂਰੇ ਟੈੜੀ। ਚਲੋ ਹੁਣ ਆਪਾਂ ਤਲਦੇ ਟੇਸਟ ਟੇਸਟ ਤਾਂ ਵਾਕਈ ਬੜਾ ਜ਼ਿਆਦਾ ਸਵਾਦ ਈ। ਤੁਸੀਂ ਮੇਰੇ
ਤੂੰ ਯਾਰ ਲਿਖ ਕੇ ਸਮਝਾ ਦਿਆ ਕਰ। ਛੇਤੀ ਚੱਲ ਜਾ, ਨਹੀਂ ਤਾਂ ਛੱਲੀ ਵਾਲੇ ਨੇ ਤੇਰੀ ਛਾਤੀ 'ਚ ਲੱਤਾਂ ਮਾਰਨੀਆਂ। ਕਿੰਨਾ ਨਜਾਇਜ਼ ਫਾਇਦਾ ਚੱਕਣ ਡਿਆ ਹੱਥੇ ਹੋਣ ਦਾ।
ਜੀ ਅੰਮ੍ਰਿਤਸਰ ਵਾਲਿਓ, ਅੱਜ ਆਪਾਂ ਤੁਹਾਨੂੰ ਖਵਾਉਣ ਚੱਲੇ ਲੋਲੜ ਆਈਸਕ੍ਰੀਮ ਪੂਰੀ ਟੈੜੀ ਤੇ ਮਿੱਤਰੋ ਚਾਹ ਤਾਲੋ ਤੇਲੇ ਦੀ ਪੂਰੀ ਲਾਈ ਛਿੱਲ, ਛਿੱਲਰ ਚ ਪਾਤਾ ਤੇਲਾ, ਤੇਲਾ ਪਾ ਦੇ ਜੀ, ਹੁਣ ਹੋ ਜੂਗਾ ਠੰਡਾ ਠਾਰ, ਠੰਡਾ ਠਾਰ ਹੋ।
ਤੂੰ ਵੀ ਲੋਲੜ ਹੀ ਆ, ਲੋਲੜ ਆਈਸਕ੍ਰੀਮ। ਤੇਰਾ ਕੋਈ ਕਸੂਰ ਨਹੀਂ ਵੀਰ, ਤੂੰ ਹੈ ਹੀ ਲੋਲਾ।
ਹਾਂਜੀ ਮਿੱਤਰੋ, ਅੱਜ ਆਪਾਂ ਲਵਾਉਣ ਲੱਗੀ ਥਾਲਾ ਠੱਠਾ ਤੇ ਮੈਂ ਤਾਂ ਮਿੱਤਰੋ ਬੜਾ ਹੀ ਜ਼ਿਆਦਾ ਢੈੜ ਹੋ ਜਾਂਦਾ। ਲਓ ਜੀ, ਕਹਿੰਦੇ ਥਾਲਾ ਠੱਠਾ ਪਾ ਰਿਹਾ ਪੂਰੇ ਢੈੜੀ ਕਹਿੰਦੇ ਦੋ ਗਲਾਸਾਂ 'ਚ ਪਾਰੀ ਪੂਰੇ ਥੱਲੇ ਦੇਣਾ ਜੀ ਬਾਊ ਜੀ। ਕਹਿੰਦੇ ਮਿੱਤਰੋ ਪੂਰਾ ਢੈੜੀ ਕਹਿੰਦੇ ਖੂਫੀਆ ਮਸਾਲੇ ਪਾ ਰਹੀ। ਮੈਂ ਤਾਂ ਪੂਰੇ ਢੈੜੀ ਕਹਿੰਦੇ ਪੈਣ ਦੇ।
ਖੂਫੀਆ ਮਸਾਲੇ ਤੂੰ ਹੀ ਪੀ ਲਾ ਵੀਰ ਤਾਲਾ ਤੱਥਾ।
ਗੁਰੂ ਵਾਲਾ ਬਣੀਏ ਵੀਰੋ,
ਗੁਰੂ ਵਾਲਾ ਬਨੀਆ, ਗੁਰੂ ਵਾਲਾ ਬਨੀਏ ਵੀਰ ਜੀ, ਗੁਰੂ ਵਾਲਾ ਬਨੀਆ।
ਤੁਸੀਂ ਨਾ ਸੁਧਰੇ ਹੋ, ਹੁਣ ਆਪਣਾ ਸਾਡੂ ਵੀ ਸੱਦ ਲਿਆ।
ਪੰਜਾਬ ਆਕੇ ਭਈਆ ਗੁਰੂ ਵਾਲਾ ਬਨੀਆ, ਗੁਰੂ ਵਾਲਾ ਬਨੀਏ ਭਈਆ, ਗੁਰੂ ਵਾਲਾ ਬਨੀਆ। ਚੋਰੀ ਠਗਿਆ ਨਾ ਕਰੀਏ, ਪਾਪ ਨ ਕਰੀਏ ਚੋਰੀ।
ਮੈਨੂੰ ਲੱਗਦਾ ਇਹਨਾਂ ਨੇ ਬਿਹਾਰ ਤੋਂ ਲਿਆ ਕੇ ਪੂਰਾ ਢਾਡੀ ਜਥਾ ਹੀ ਬਣਾ ਲੈਣਾ। ਪੰਜਾਬ ਨੂੰ ਛੱਡੀਏ ਵੀਰ ਜੀ, ਬਿਹਾਰ ਨੂੰ ਚੱਲੀਏ।
ਤੇ ਮੈਡਮ ਜੀ, ਤੁਹਾਨੂੰ ਕਿੰਨਾ ਚੰਗਾ ਲੱਗਦਾ ਹੈ ਅੰਮ੍ਰਿਤਸਰ ਵਾਸੀਆਂ ਨੂੰ ਸਵਾਦ ਦੇ ਕੇ ਤੁਸੀਂ ਮੁੜ ਕੇ ਗਾਇਬ ਹੋਏ ਨੇ?
ਨਹੀਂ ਨਹੀਂ।
ਭੈਣ ਦੇ ਯਾਰਾ, ਕੀ ਕਹਿਣ ਦਿਆਂ?
ਅੰਮ੍ਰਿਤਸਰ ਵਾਸੀਆਂ ਨੂੰ ਸਵਾਦ ਦੇ ਕੇ ਤੁਸੀਂ ਮੁੜ ਕੇ ਗਾਇਬ ਹੋਏ ਨੇ।
ਨਹੀਂ ਨਹੀਂ, ਇਸ ਵਾਰੀ ਨਹੀਂ।
ਚੰਗਾ ਲੱਗਦਾ ਹੈ?
ਨਹੀਂ ਨਹੀਂ, ਚੰਗਾ ਨਹੀਂ ਲੱਗਦਾ ਹੈਗਾ।
ਲੋਕੀ ਸਾਨੂੰ ਮਾੜਾ ਚੰਗਾ ਕਹਿੰਦੇ, ਤੁਸੀਂ ਵੀਡੀਓ ਪਾ ਦਿੰਦੇ, ਅੱਗੇ ਮੈਡਮ ਮਿਲਦੇ ਹੀ ਨਹੀਂ ਹੈ।
ਨਹੀਂ, ਚੰਗਾ ਨਹੀਂ ਲੱਗਦਾ ਹੈਗਾ।
ਹਰਿਆਣੇ ਵਾਲਿਆਂ ਨੂੰ ਵੀ ਦਿਓ ਜੀ ਸਵਾਦ।
ਸਾਡੀ ਨਾ ਕੋਈ ਮਜਬੂਰੀ ਕਰਕੇ ਕੰਮ ਛੱਡਣਾ ਪਿਆ ਸੀ ਸਾਨੂੰ।
ਅੱਛਾ।
ਇਸ ਵਾਰੀ ਅਸੀਂ ਪੱਕੇ ਆ ਗਏ, ਨਹੀਂ ਛੱਡਾਂਗੇ ਕੰਮ।
ਪੱਕੇ ਪੈਰੀ ਆਏ ਆ?
ਪੱਕੇ ਪੈਰੀ ਆਏ ਅਸੀਂ।
ਤੇ ਇਹ ਵੱਡੇ ਪਤੀਲੇ 'ਚ ਕੀ ਹੈਗਾ ਜੀ?
ਇਹ 'ਚ
ਇਹਨੇ ਫੇਰ ਬੰਦ ਕਰਾ ਦੇਣਾ ਕੰਮ ਉਹਦਾ।
ਚਿਕਨ ਬਿਰਿਆਨੀ ਹੈ।
ਦਿਖਾਓ ਜਰਾ। ਅਰੇ ਵਾਹ, ਕੀ ਬਾਤ ਹੈ! ਚਿਕਨ ਲੈਗ ਪੀਸ। ਹੋਰ ਕੀ ਕੀ ਪਾਇਆ ਹੁੰਦਾ ਇਹਦੇ ਵਿੱਚ?
ਇਹਦੇ ਵਿੱਚ ਖੜੇ ਮਸਾਲੇ, ਦੇਸੀ ਘਿਓ, ਹੋਰ ਵੀ ਬਹੁਤ ਕੁਝ ਪਾ ਕੇ ਇਹ ਤਿਆਰ ਹੁੰਦੀ ਹੈ।
ਦੇਸੀ ਘਿਓ ਦੇ ਵਿੱਚ ਬਣਾਉਂਦੇ ਹੋ?
ਘਿਓ ਵਿੱਚ।
ਅਰੇ ਵਾਹ।
ਹਾਂਜੀ।
ਬਿਰਿਆਨੀ ਚੈੱਕ ਕਰਾਇਓ ਜਰਾ ਮੈਡਮ, ਖੁਸ਼ਬੂ ਦੇਸੀ ਘਿਓ ਦੀ ਹੈ।
ਦੇਸੀ ਘਿਓ, ਖੜੇ ਮਸਾਲੇ, ਹੋਰ ਵੀ ਮਸਾਲੇ।
ਅਰੇ ਵਾਹ, ਕਲਰ ਚੈੱਕ ਕਰੋ ਮੇਰੀ ਫੈਮਿਲੀ, ਬਹੁਤ ਜ਼ਬਰਦਸਤ ਹੈ ਯਾਰ। ਪੀਸ ਵੀ ਜਾਣੀ ਕਿ ਬਹੁਤੇ ਹਲਕੇ ਨਹੀਂ, ਠੀਕ ਠਾਕ ਪਾਏ, ਵਧੀਆ ਵਾਲੇ ਹੈ ਨਾ।
ਹਾਫ ਚ ਦੋ ਆਣਗੇ, ਫੁੱਲ ਚ ਚਾਰ।
ਘਰ ਵਾਲੇ ਨੇ ਵੀਡੀਓ ਦੇਖ ਲਈ ਹੋਣੀ, ਹੁਣ ਨੂੰ ਤਾਂ ਬੈਲਟ ਫਿਰ ਗਈ ਹੋਣੀ, ਨਾਲੇ ਰੇਹੜੀ ਕਬਾੜੀਏ ਕੋਲ ਖੜੀ ਹੋਣੀ।
ਧਾਰਾ 302 ਲੱਗਣ ਤੋਂ ਪਹਿਲਾਂ ਪਹਿਲਾਂ ਰੋਕ ਲੈਣੀ।
ਬਾਈ ਪਰ ਥੱਪੜ ਤਾਂ ਇੱਧਰ ਵਾਲੇ ਨੇ ਮਾਰਿਆ ਸੀ, ਤੂੰ ਦੂਜਾ ਝੰਪਤਾ। ਪਤੰਦਰ ਥੱਪੜ ਦੇ ਨਾਲ ਠੁਮਕਾ ਵੀ ਮਾਰਦਾ। ਬਸ ਕਰ ਬਾਈ, ਜਾਨ ਤੋਂ ਮਾਰਨਾ ਹੈ ਗਰੀਬ ਨੂੰ। ਬਾਈ ਇੰਨਾ ਪਾਣੀ ਆ ਗਿਆ, ਡੁੱਬਿਆ ਕਾਹਤੋਂ ਨਹੀਂ? ਕਿਹੜਾ ਕੀੜਾ ਤੇਰੇ ਅੰਦਰ ਜਿਹੜਾ ਚੁਲਬੁਲ ਚੁਲਬੁਲ ਕਰਦਾ?
ਓਏ ਸਰਦਾਰ ਜੀ, ਸਰਦਾਰ ਜੀ।
ਵੀਰ, ਮੈਨੂੰ ਫੋਨ ਵੱਡਾ ਲੈਣਾ ਪੈਣਾ ਲੱਗਦਾ। ਪੱਕਾ ਹਲਵਾਈ ਦਾ ਮੁੰਡਾ ਹੋਊਗਾ। ਖਾ ਖਾ ਮੋਦੀ ਵਾਲੀ ਫ੍ਰੀ ਕਣਕ, ਸਾਲਿਆਂ ਦਾ ਦਿਮਾਗ ਖਰਾਬ ਹੋਇਆ ਪਿਆ। ਵੀਰ, ਇਹ ਲੋਕਾਂ ਦੀ ਫਿਕਰ ਨਾ ਕਰ, ਲੱਗਾ ਰਹਿ, ਕਦੇ ਤਾਂ ਸ਼ਰਮ ਆ ਹੀ ਜਾਂਦੀ ਆ। ਬਾਬਾ ਪਤਾ ਨਹੀਂ ਸਾਲਾ ਕਿਹੜੇ ਸਾਜ਼ ਤੋਂ ਕਿਹੜੀਆਂ ਤਰਜ਼ਾਂ ਕੱਢੀ ਜਾਂਦਾ। ਸਿੱਧੀ ਕੀਤੀ ਆ ਜਾਂ ਲੰਗੜੀ ਕੀਤੀ ਆ ਓਏ? ਲੱਗਦਾ ਅਲਾਈਨਮੈਂਟ ਪਹਿਲਾਂ ਨਾਲੋਂ ਵੀ ਆਊਟ ਹੋ ਗਈ। ਘੂਸੇ ਲੋਕ ਘੂਸੇ ਬਾਬੇ। ਭਰਾਵਾ ਗਰਮ ਕਰ ਲੈਂਦਾ ਪ੍ਰੈਸ, ਫੇਰ ਸ਼ਾਇਦ ਤੂੰ ਬਚ ਵੀ ਜਾਂਦਾ। ਮਰਨੇ ਨੇ ਲਹੂ ਪੀਤਾ, ਬੇਬੇ ਪ੍ਰੈਸ ਲੱਭਦੀ ਫਿਰਦੀ ਸਵੇਰ ਦੀ। ਵੀਰ ਮੈਨੂੰ ਬੁਲਾ ਲੈਂਦਾ, ਪ੍ਰੈਸ ਤੇਰੇ ਮੈਂ ਲਾ ਦਿੰਦਾ, ਉਹ ਵੀ ਗਰਮ ਕਰਕੇ। ਉੱਠ ਖੜ ਉੱਠ ਖੜ, ਨਹੀਂ ਮੈਂ ਪਲੱਗ ਲਾ ਦੇਣਾ।
ਪੰਜਾਬ ਦਾ ਸਰੋਜ ਖਾਨ। ਬਾਂਦਰੀ ਜੀ ਨਖਰੇ ਕਿੰਨੇ ਕਰਦੀ।
ਜਾਗੋ ਵਾਂਗੂ ਮੂਹਰੇ ਕੋਈ ਆ ਕੇ ਦਿਖਾਵੇ, ਉਹਦੇ ਬੁੱਲੀਆਂ ਬਰੋਬਰ ਕੋਈ ਪਾ ਕੇ ਦਿਖਾਵੇ। ਕੁੜੀਆਂ ਦੀ ਲੀਡਰ ਉਹ ਜਾਨ ਸਭ ਦੀ, ਬਾਹਲੀ ਸੋਹਣੀ।
ਸਾਲਾ ਆਦਿ ਮਾਨਵ ਜਿਹਾ। ਸਾਲਾ ਗਿਟਮੁਠੀਆ ਜਿਹਾ ਕਰਦਾ ਕੀ ਆ? ਹਟ ਜਾ ਸਾਲਿਆ, ਮੈਨੂੰ ਹੀ ਸ਼ਰਮ ਆਉਣ ਲੱਗ ਜਾਂਦੀ ਆ।
कैसे कैसे लोग रहते हैं यार यहाँ पर। साला तुमको पागल कुत्ते का गाड़ी उठा के ले जाएगा, बता रहे हैं हम।
ਜਿਹੜੇ ਸਾਨੂੰ ਡਿੱਗਦੇ ਨੂੰ ਵੇਖਣਾ ਚਾਹੁੰਦੇ ਨੇ, ਬਸ ਉਹਨਾਂ ਪੱਲੇ ਕੱਲੀਆਂ ਉਡੀਕਾਂ ਨੇ।
ਪੂਰਾ ਪ੍ਰੈਕਟੀਕਲ ਕਰਕੇ ਦੱਸਦਾ। ਪ੍ਰਸੰਗ ਸਹਿਤ ਵਿਆਖਿਆ ਕਰਦਾ ਚੋਬਰ।
ਕਿਸੇ ਨੇ ਸਿਖਾਉਣਾ ਨਹੀਂ, ਕਿਸੇ ਨੇ ਪੜਾਉਣਾ ਤੈਨੂੰ, ਜਿਹੜੀਆਂ ਟਿਊਸ਼ਨਾਂ ਨੇ ਮੈਂ ਦੇਣੀਆਂ।
ਚੀਮੇ ਬਾਈ ਨੂੰ ਬੇਨਤੀ ਹੈ, ਇਹਦਾ ਨਾਮ ਵੀ ਲੈ ਦੇ ਬਾਈ, ਇਹ ਵੀ ਦੁਖੀ ਲੱਗਦਾ। ਪਤੰਦਰਾ, ਤੇਰੀ ਟਿਊਸ਼ਨ ਲੈ ਕੇ ਬੰਦਾ 5 ਮਹੀਨਾ ਪਾਰ ਕਰੇ।
कहाँ का बता वही जा कहाँ।
ਕੁਛ ਨੀ, ਇਹ ਤਾਂ ਕੁਝ ਹੋਰ ਹੀ ਦਿੰਦੀ ਲੱਗਦੀ ਆ। ਮੈਂ ਕਰਦਾ ਭਾਨੇ ਸਿੱਧੂ ਨੂੰ ਫੋਨ।
I salute you.
ਨੀ ਤੇਰੇ ਜੱਗ ਦੇ ਅਣ ਨੈਣ ਜਿਵੇਂ ਜੁਗਨੂ, ਨੀ ਗੱਲ ਸੁਣ ਚੰਨ ਰੰਗੀਏ, ਲੱਗੇ ਇਤਰਾਂ ਦੇ
ਕਾਹਨੂੰ ਸਿਆਪਾ ਛੇੜੇਂਗੀ ਭਾਈ, ਹੁਣ ਦੀਵਾਲੀ ਵਾਲੇ ਦਿਨ ਸਭ ਦੀਆਂ ਨੂੰਹਾਂ ਇਹ ਸੂਟ ਮੰਗਣਗੀਆਂ। ਲਾਈਟ ਪ੍ਰੀਤ ਕੌਰ। ਜਦੋਂ ਵਿਆਹ ਤੇ ਜਾਣਾ ਨਾਲ ਜਨਰੇਟਰ ਚਾਹੀਦਾ।
ਦੇ ਵਿੱਚੋਂ ਲੰਘ ਗਏ ਨੀ ਜਦੋਂ ਤੇਰੇ ਕੋਲੋਂ ਲੰਘੀਏ, ਦਿਲ ਸਾਡੇ ਨਾਲ ਮਿਲੇ ਤੋਰ ਮੋਰਾਂ ਨਾਲ ਨੀ, ਸਾਡਾ ਨੱਚਦਾ ਚੁਬਾਰਾ ਤੇਰੇ ਗੋਰਾ।
400 ਘਰੇ ਬਲਦੀ ਆ, 200 ਸੂਟਾਂ ਤੇ, ਇਹ 600 ਯੂਨਿਟ ਪੂਰੀ ਕਰਦੀ ਆ। 90 ਰੁਪਏ ਵਾਲਾ ਪਜਾਮਾ। ਟੈਂਪੂ ਲੱਗਦਾ ਮੈਨੂੰ ਤਾਂ। ਢਿੱਡ ਦਿਖਾ ਕੇ ਕਿਹੜੀ ਜੰਗ ਜਿੱਤ ਲਈ ਹੁਣ? ਢਿੱਡ ਅਲੱਗ ਕਿਉਂ ਲੱਗੀ ਜਾਂਦਾ ਬਾਡੀ ਤੋਂ? ਪਾਊਡਰ ਵਾਲੇ ਡੱਬਿਆਂ 'ਚੋਂ ਪਾਊਡਰ ਮੁੱਕ ਗਏ। ਆਟੇ 'ਚ ਡਿੱਗ ਗਈ ਸੀ ਵਿਚਾਰੀ। ਆਟਾ ਲੈਣ ਭੇਜੀ ਸੀ ਦੁਕਾਨ ਤੇ, ਸਾਰਾ ਉੱਤੇ ਪਾ ਆਈ। ਘਰ ਦੇ ਸੋਚਦੇ ਹੋਣਗੇ ਸਾਡਾ ਪਾਊਡਰ ਦਾ ਡੱਬਾ ਚੋਰੀ ਹੋ ਗਿਆ। ਇਸ ਤਰ੍ਹਾਂ ਦੇ ਸਟੰਟ ਘਰ ਵਿੱਚ ਬੱਚੇ ਨਾ ਕਰਨ। ਧੰਨਵਾਦ ਜੀ। ਹਾਂ, ਅਸੀਂ ਸਾਰੇ ਫੁੱਦੂ ਆਂ। ਅਸੀਂ ਤਾਂ ਅੰਨ੍ਹੇ ਆ ਭਰਾਵਾ, ਅਸੀਂ ਤਾਂ ਕੁਝ ਦੇਖਿਆ ਹੀ ਨਹੀਂ। ਤੇਰਾ ਨੀ ਕਸੂਰ, ਮੇਰਾ ਇੰਸਟਾਗ੍ਰਾਮ ਹੀ ਗਲਤ ਡਾਊਨਲੋਡ ਹੋਇਆ ਆ। ਜਾਪਾਨੀ ਖੁਸਰਾ ਕੀ ਨਖਰੇ ਕਰਦਾ। ਡਰੋ ਨਾ ਮੁੰਡਿਓ, ਮੋਡੀਫਾਈ ਕਰਾਇਆ।
ਜਿਗਰ ਦਾ ਬੋਟਾ। ਜੇ ਇਹੋ ਜਿਹਿਆਂ ਨੂੰ ਚੰਗਾ ਨਹੀਂ ਬੋਲ ਸਕਦੇ ਤਾਂ ਪਲੀਜ਼ ਗਾਲ ਜ਼ਰੂਰ ਕੱਢ ਕੇ ਜਾਇਆ ਕਰੋ। ਐਕਟਿੰਗ ਨਹੀਂ ਆਉਂਦੀ ਪਰ ਸ਼ਰਮ ਤਾਂ ਆਉਂਦੀ ਆ ਨਾ। ਐਨੀ ਨਾ ਖਾਇਆ ਕਰ ਵੀਰ, ਬਵਾਸੀਰ ਹੋਜੂ। ਟੱਟੀ ਪਲਾਸ ਨਾਲ ਖਿੱਚਣੀ ਪਊ। ਚਵਨ ਪ੍ਰਾਸ਼ ਆ, ਐਵੇਂ ਨਾ ਖਾਇਆ ਕਰ ਵੈਰੀਆ, ਮੋਕ ਵੀ ਪਾਣੀ ਤੋਂ ਪਤਲੀ ਆਉਣੀ ਆ।
ਵਰਤ ਤੋੜ ਦੂੰ ਪਾਣੀ ਪੀ ਕੇ, ਜਾਂ ਪੂਰੀ ਕਰਦੇ ਲਿਸਟ ਮੈਂ ਜਿਹੜੀ ਬਣਾਈ ਆਵੇ, ਪਾਕਿਸਤਾਨੀ ਸੂਟ ਸਵਾ ਦੇ ਮਾਈਆ ਵੇ।
ਪਹਾੜੀ ਬੱਕਰਾ। ਇੱਕ ਹੋਰ ਖੁਸਰਾ ਲਾਂਚ ਹੋ ਗਿਆ ਇੰਸਟਾਗ੍ਰਾਮ ਤੇ। ਤੂੰ ਪਾਣੀ ਛੱਡ, ਜ਼ਹਿਰ ਪੀ ਕੇ ਖਤਮ ਕਰ।
ਤੇਰਾ ਕੀ ਆ ਨੰਬਰ ਤਾਂ ਤੂੰ ਟੱਲ ਦੇ, ਆਈਜ਼ ਕਰ
ਆਹ ਦੇਖ ਲਓ ਯੂਪੀ ਵਾਲਿਆਂ ਦੀ ਸੱਟ। ਮਰ ਜਾਣਾ ਸਲੇਡਾ ਜਿਹਾ ਕਰਦਾ ਕੀ ਆ।
ਲਈਏ ਦੋਵੇਂ ਫੋਰ ਸੋਹਣੀਏ, ਆਈਜ਼ ਕਰ ਲਈਏ ਦੋਵੇਂ ਫੋਰ।
ਗੁੱਸਾ ਵੀ ਨਹੀਂ ਕਰ ਸਕਦਾ ਭੈਣ ਚੋ, ਮੇਰੀ ਤਾਂ ਪਹਿਲਾਂ ਹੀ ਦਵਾਈ ਚੱਲਦੀ ਆ। ਸਾਲਾ ਮੂਡ ਹੀ ਖਰਾਬ ਕਰਤਾ। ਧਰਨ ਪਵਾ ਲੈਣੀ ਐ ਤੂੰ। ਚੱਲ ਪਿਆ ਚੱਲ ਪਿਆ ਕੰਜਰਖਾਨਾ। ਹਾਏ ਵਿਚਾਰਾ ਸਾਂਭ ਨਹੀਂ ਸਕਿਆ। ਟਰਾਲਾ 18 ਟੈਰੀ ਪਰ ਡਰਾਈਵਰ ਮਾੜਾ। ਰੱਬ ਨੇ 84 ਲੱਖ ਜੂਨਾਂ ਬਣਾਈਆਂ, ਇਹਨਾਂ ਸਾਰਿਆਂ ਨੇ 85 ਕਰਤੀਆਂ ਨੇ। ਟੈਂਪੂਆਂ ਦੀ ਸੰਖਿਆ ਵੱਧਦੀ ਜਾ ਰਹੀ ਹੈ ਦਿਨੋਂ ਦਿਨ। ਜੇ ਕਿਸੇ ਨੂੰ ਚੰਗਾ ਨਹੀਂ ਕਹਿਣਾ ਤਾਂ ਗਾਲ ਜ਼ਰੂਰ ਕੱਢ ਕੇ ਜਾਵੋ। ਤੂੰ ਸਟ੍ਰੀਕਾਂ ਦੀ ਗੱਲ ਕਰਦਾ, ਤੈਨੂੰ ਕਿਸੇ ਨੇ ਐਡ ਹੀ ਨਹੀਂ ਕਰਨਾ। ਹਾਂਜੀ ਮਿੱਤਰੋ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।